ਰਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਆਪਾਂ ਮਨ ਲੱਗਿਆ ਗੱਲਬਾਤ ਇਹ ਕੁਝ ਕੁਛ ਨਹੀਂ ਦੱਸਿਆ ਤੋੜਾ ਪੱਕੇ ਜਿਹਾ ਲੱਗਦਾ ਕਿ ਲੋਕੜੀ ਜਰ ਕੋਈ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰੇ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤਨੋਂ ਉੱਥੇ ਇੰਡੀਆ ਲੈ ਕੇ ਜਿਗਾਉਣਾ ਸੀ ਉਦੋਂ ਕੀ ਕਿਹਾ ਕੁਝ ਨਹੀਂ ਕਿਹਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਤੋਂ 104 ਜਣੇ ਵਾਪਸ ਆਏ। ਲੇਡਿਸ ਕਿੰਨੇ ਤੁਸੀਂ ਨਹੀਂ ਹੋਰ ਵੀ ਹੈਗੇ ਅਸੀਂ ਸੱਤ ਪਿਆਮਨੀਆ ਸੀ। ਬਾਕੀ ਲੇਡਿਸ ਸਿੰਗਲ ਸੀ। ਸਿੰਗਲ ਮੁੰਡੇ। ਅਮਰੀਕਾ ਤੋਂ ਰਿਪੋਰਟ ਹੈ ਕਿ ਇਹ ਕਿੰਨੇ ਮੈਂਬਰ ਐ ਇਸ ਰਿਪਲੀਅਨ ਕੋ ਰਿਜਿਸਟਰਡ ਸਟੋਇ ਚੁਆਇਸ ਪਈ। ਅ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਬ ਸਾਰੇ ਰਿਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਕਿ ਜਿਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਤ ਕੁੱਲ 60% ਸੀਗੇ ਜਿਹੜੇ ਸਾਡੇ ਟੀਐਸਪੀ ਹੋਮਿਸਾਈਡ ਸ੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹਨਾਂ ਨੂੰ ਅਮਰਸਰ ਦੇ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਲੂਜਨ ਨਾਲ ਸੰਬੰਧਤ ਸੀਗੇ ਪਲੱਸ ਸਬਲੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੂਪ ਦਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਫ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁਖਤ ਘਟੀ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹਲ ਕਰਾ ਗਏ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਸੈਪਟ ਕੀਤਾ ਔਰ ਸਰਕੇ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ